ਆਵਾਜ਼ੇ ਪੰਜਾਬ ਫਰੰਟ ਸਭ ਨੂੰ ਯਾਦ ਹੀ ਹੋਏਗਾ। ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Simarjit Bains, ਨਵਜੋਤ ਸਿੰਘ ਸਿੱਧੂ ਅਤੇ ਪ੍ਰਗਟ ਸਿੰਘ ਨੇ ਆਵਾਜ਼ੇ ਪੰਜਾਬ ਫਰੰਟ ਬਣਾਇਆ, ਪਰ ਕੁਝ ਦਿਨਾਂ ਬਾਅਦ ਹੀ ਇਹ ਫਰੰਟ ਖੇਰੂ ਖੇਰੂ ਹੋ ਗਿਆ। ਨਵਜੋਤ ਸਿੰਘ ਸਿੱਧੂ ਅਤੇ ਪ੍ਰਗਟ ਸਿੰਘ ਇਸ ਫਰੰਟ ਨੂੰ ਅੱਧ ਵਿਚਕਾਰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ, ਜਿਸ ਤੋਂ ਬਾਅਦ ਬੈਂਸ ਭਰਾਵਾਂ ਨੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰ ਲਿਆ। ਪਰ ਲਗਭਗ ਦੋ ਸਾਲ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਵਿੱਚ ਜਾਣ ਤੇ Simarjit Bains ਨੇ ਵੱਡਾ ਖੁਲਾਸਾ ਕਰ ਦਿੱਤਾ ਹੈ। ਬੈਂਸ ਮੁਤਾਬਕ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾਉਣ ਦਾ ਵਾਅਦਾ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਵਿੱਚ ਸ਼ਮੂਲੀਅਤ ਕਰ ਲਈ। ਪਰ ਜਦੋਂ Captain Amrinder Singh ਦੇ ਵਿਧਾਇਕ ਵੱਡੀ ਗਿਣਤੀ ਵਿੱਚ ਜਿੱਤ ਗਏ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਅਤੇ Captain Amrinder Singh ਮੁੱਖ ਮੰਤਰੀ ਬਣ ਗਏ।
ਝੂਠ ਬੋਲਦੇ ਆ, ਝੂਠ ਬੋਲਦੇ ਆ ਬ੍ਰਦਰ, ਝੂਠ ਬੋਲਦੇ ਆ ਨਵਜੋਤ ਸਿੱਧੂ ਜੀ, ਕਿਉਂਕਿ ਨਵਜੋਤ ਸਿੱਧੂ, ਸਰਦਾਰ ਪ੍ਰਗਟ ਸਿੰਘ ਤੇ ਬੈਂਸ ਬ੍ਰਦਰ ਆਵਾਜ਼ੇ ਪੰਜਾਬ ਬਣਾਏ, ਜੇ ਤੁਹਾਨੂੰ ਯਾਦ ਹੋਵੇ ਆਵਾਜ਼ੇ ਪੰਜਾਬ ਬਣਾਇਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੈਂਬਲੀ ਇਲੈਕਸ਼ਨ ਤੋਂ ਪਹਿਲਾਂ। ਤੇ ਸਰਦਾਰ ਨਵਜੋਤ ਸਿੰਘ ਸਿੱਧੂ ਇੱਥੇ ਲੱਗਦਾ ਥੋੜ੍ਹਾ ਜਿਹਾ ਆਪਣੀ ਪਾਰਟੀ ਦਾ ਚਿਹਰਾ ਮੋਹਰਾ, ਅਨੁਸ਼ਾਸਨ, ਡਿਸਿਪਲਿਨ ਉਹਨਾਂ ਦੀ ਡਿਊਟੀ ਵੀ ਬਣਦੀ ਹੈ। ਪਰ ਮੈਂ ਸੱਚਾਈ ਦੱਸਾਂਗਾ, Congress party ਨੇ Rahul gandhi, Sonia Gandhi ਹੋਰਾਂ ਨੇ ਸਮੇਤ Priyanka Gandhi ਜਦੋਂ ਇੱਕ ਨੁਮਾਇੰਦੇ ਵਜੋਂ ਆਵਾਜ਼ੇ ਪੰਜਾਬ ਨੁਮਾਇੰਦਾ ਬਣ ਕੇ ਗਏ ਸੀ ਤੇ ਪ੍ਰੋਮਿਸ ਕੀਤਾ ਸੀ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਲਾਉਣ ਦਾ। ਅਸੀਂ ਤਾਂ ਗਏ ਨਹੀਂ, ਅਸੀਂ ਤਾਂ ਪਹਿਲੇ ਦਿਨ ਤੋਂ ਕਿਹਾ ਸੀ ਵੀ ਅਸੀਂ ਕਾਂਗਰਸ 'ਤੇ ਜਾਣਾ ਨਹੀਂਗਾ। ਪ੍ਰਗਟ ਤੇ ਸਰਦਾਰ ਨਵਜੋਤ ਸਿੰਘ ਚਲੇ ਗਏ। ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਗਾਂਧੀ ਪਰਿਵਾਰ, Rahul gandhi ਨੇ ਪ੍ਰੋਮਿਸ ਕੀਤਾ ਸੀ ਕਿ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਲਾਉਣਾ। ਅਨਫੋਰਚੂਨੇਟਲੀ ਕਾਂਗਰਸ ਦੇ ਕੋਲੇ ਬਹੁਮਤ ਜ਼ਿਆਦਾ ਵੱਡਾ ਆ ਗਿਆ ਤੇ ਉਹ Captain Amrinder Singh ਦੇ ਜਿਹੜੇ ਕੋਟਰੀ ਦੇ ਲੋਕ ਸੀਗੇ ਉਹ ਹਾਵੀ ਹੋ ਗਏ ਤੇ Captain Amrinder Singh ਜਿਹੜੇ ਆ ਉਹ ਮੁੱਖ ਮੰਤਰੀ ਬਣਾ ਤੇ ਕਾਂਗਰਸ ਪਾਰਟੀ ਨੇ। ਪਰ ਸਮੇਂ ਦਾ ਕਰਵਟ ਹੈਗਾ, ਹੁਣ ਇਹ ਸਮੇਂ ਦੀ ਤਬਦੀਲੀ, ਕਰਵਟ ਚੇਂਜ ਹੋ ਰਹੇ ਆ ਪੰਜਾਬ ਦੇ ਅੰਦਰ। ਅੱਜ ਮੁੱਖ ਮੰਤਰੀ Captain Amrinder Singh ਜਿਹੜਾ ਬਾਦਲਾਂ ਦੇ ਨਾਲ ਗੁਪਤ ਸਮਝੌਤਾ ਕਰੀ ਫਿਰਦੇ ਨਾ ਕਿ ਬਾਦਲਾਂ ਨੂੰ ਕਿਤੇ ਸੇਕ ਨਾ ਲੱਗ ਜੇ, ਅੱਜ ਉਹਦੀ ਬਦੌਲਤ ਕਾਂਗਰਸ ਪਾਰਟੀ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬੰਦਾ ਤਬਦੀਲ ਹੋ ਜਾਣਾ।